ਹਾਂਜੀ ਵੀਰੇ, ਸਤਿ ਸ੍ਰੀ ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਡਾ ਸਵਾਗਤ ਆ ਨਵੇਂ ਬਲਾਕ ਦੇ ਵਿੱਚ। ਨਹੀਂ, ਬਲਾਕ ਤਾਂ ਸਾਨੂੰ ਦਿੜਬਾ ਪੈਂਦਾ, ਉਹ ਬਲੌਗ ਦੇ ਵਿੱਚ।
ਬਲਾਕ ਬਲਾਕ ਨਹੀਂ ਕਹਿੰਦੇ ਹੁੰਦੇ।
ਹਾਂਜੀ, ਛੋਟੀ ਹੈ ਜੀ, ਉਹ ਗਲਤੀ ਜੀ ਨਾਲ ਲੱਗੀ।
ਐਨਕ ਲਾ ਦੇ ਮੇਰੀ। ਹਾਂ।
ਦੋਸਤੋ, ਮੈਡਮ ਦੀ ਮੈਂ ਮੈਂ ਐਨਕ ਲਾ ਲਈ ਸੀਗੀ। ਮੈਡਮ ਜੀ ਸੌਰੀ, ਤੁਹਾਡੀ ਐਨਕ ਲੱਗ ਗਈ ਸੀ।
ਹਾਂ, ਐ ਨਹੀਂ ਬਾਈ, ਨਾ ਐਨਕ ਹੀ ਸੀ ਕਰਨੀ।
ਤੇ ਹੋਰ ਤਾਂ ਕੁਛ ਨਹੀਂ, ਐਨਕ ਹੀ ਸੀ ਹਨਾ ਜੀ? ਅੱਛਾ, ਤੇ ਮੈਂ ਸੁਣਿਆ ਤੁਹਾਡੀ ਆਵਾਜ਼ ਵਧੀਆ, ਵਾਹ ਕਮਾਲ ਆਵਾਜ਼ ਆ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਸਰੋਤੇ ਨੇ, ਸਾਡੇ ਚਾਹਣ ਵਾਲੇ ਨੇ, ਸਾਡੇ ਭਰਾ ਨੇ, ਸਾਡੇ ਮਿੱਤਰ ਨੇ, ਸਾਡੇ ਯਾਰ ਬੇਲੀ ਨੇ, ਰਿਸਪੈਕਟਡ ਯੋਗ ਨੇ ਸਾਡੇ ਜਿੰਨੇ ਵੀ ਪਰਸਨ ਨੇ ਸਾਨੂੰ ਦੇਖਦੇ ਨੇ। ਸੋ ਉਹਨਾਂ ਲਈ ਇੱਕ ਗਾਣਾ ਹੋ ਜੇ ਮੈਡਮ ਜੀ।
ਬਈ ਮੈਨੂੰ ਕਿਉਂ ਨਹੀਂ ਇੰਨਾ ਬੋਲਣਾ ਆਉਂਦਾ
ਹੌਲੀ ਹੌਲੀ ਸਭ ਕੁਝ ਹੋ ਜਾਊਗਾ ਜੀ।
ਹੈ? ਮੈਨੂੰ ਬੋਲਣਾ ਨਹੀਂ ਨਾ, ਮੈਂ ਖਾੜੇ 'ਚ ਵੀ ਨਹੀਂ ਇੰਨੀ ਸਪੀਚ ਦਿੱਤੀ ਕਦੇ ਨਾ।
ਮੈਡਮ ਜੀ ਬਹੁਤ ਜ਼ਿਆਦਾ। ਅੱਛਾ ਜੀ,
ਮੈਂ ਪਤਾ ਕੀ ਹੈ, ਅੱਛਾ ਇੱਥੇ ਇੰਨਾ ਬੋਲਦੇ ਹਾਂ ਆਪਾਂ, ਨਹੀਂ ਤਾਂ ਬੋ- ਖਾੜੇ ਤੇ ਵੀ ਬਹੁਤ ਘੱਟ ਬੋਲੇ, ਗਵਾ ਲਓ ਜਿੰਨਾ ਮਰਜ਼ੀ।
ਹੌਲੀ ਹੌਲੀ ਸਭ ਕੁਝ ਹੋ ਜੂ। ਹਾਂਜੀ ਹਾਂਜੀ, ਲਓ ਫਿਰ ਆਣ ਦੋ ਜੀ। ਮੈਂ ਆਪਣੀ ਆਡੀਅੰਸ ਨੂੰ ਕਨਵੇ ਕੀਤਾ ਹੋਇਆ, ਖੜੇ ਨੇਗੇ ਸਾਰੇ ਹਨਾ।
ਹਾਏ ਹਾਏ ਹੋਏ ਹੋਏ ਹਾਏ ਹਾਏ,
ਗਾਣਾ ਬਿਲਕੁਲ ਜੀ, ਗਾਣਾ ਹੋ ਜੇ ਜੀ ਕੋਈ।
ਲੈ ਬਿਨਾਂ ਉਸ ਤੋਂ ਹੀ।
ਲਾਹੌਰ ਧਰਮ ਨਾਲ ਸੱਚੀ। ਹੂ ਵੇ, ਮੈਂ ਤਾਂ ਡਰ ਗਈ, ਭੁੰਨਣਾ ਕੀ ਬਣਿਆ ਬੈਠਿਆ। ਲਓ ਜੀ ਮਿੱਤਰੋ, ਸੋ ਜ਼ਿਆਦਾ ਸਮਾਂ ਆਪਾਂ ਤੁਹਾਡਾ ਵੇਸਟ ਨਾ ਕਰਦੇ ਹੋਏ, ਸੋ ਉਸ ਆਵਾਜ਼ ਨੂੰ, ਉਸ ਬੁਲੰਦ ਆਵਾਜ਼ ਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ, ਜੋ ਕਿ ਨੌਜਵਾਨ ਦਿਲਾਂ ਦੀ ਧੜਕਣ, ਤੁਹਾਡੇ ਆਪਣੇ ਚਹੇਤੇ ਕਲਾਕਾਰ, ਜਿਨ੍ਹਾਂ ਨੂੰ ਤੁਸੀਂ ਅਕਸਰ ਟੈਲੀਵਿਜ਼ਨ, ਰੇਡੀਓ ਸਪੀਕਰਾਂ ਤੇ ਤਾਂ ਨਹੀਂ ਸੁਣਿਆ ਹੋਣਾ।
ਹਾਏ ਹਾਏ, ਪੇਸ਼ ਕਰ ਰਹੇ ਹੋ
ਸੋ ਅੱਜ ਆਪਾਂ ਤੁਹਾਨੂੰ YouTube ਜਰੀਏ ਸੁਣਾਵਾਂਗੇ। ਸੋ ਉਹਨਾਂ ਦੀ ਵਾਕਮਾਲ ਆਵਾਜ਼, ਕੋਇਲ ਵਰਗੀ ਆਵਾਜ਼।
ਕੈਸੀ ਕਰ ਹੋ?
ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤਾੜੀਆਂ ਦੇ ਨਾਲ ਪੇਸ਼ ਕਰ ਰਿਹਾ ਮੈਮ ਬਾਠ ਮੈਮ ਬਾਠ ਮੈਮ ਲਾਈਵ ਹੋ ਗਈ।
ਗਾਇਬ ਹੋ ਗਈ, ਸਿੰਗਰ ਗਾਇਬ ਹੋ ਗਈ ਜੀ, ਗਾਇਬ।
ਅੱਛਾ ਜੀ, ਗਾਇਬ।
ਹਨੇਰਾ ਪੈਂਦਾ, ਮੇਰੇ ਤਾਂ ਬੁਰਾ ਹਾਲ ਕੀਤਾ ਪਿਆ ਮੂੰਹ ਦਾ ਤੇ ਸਿਰ ਦਾ ਇੱਧਰ।
ਉਹ ਬ੍ਰਾਈਟਨੈਸ ਜਾਂ ਉਹ ਹੋ ਰਿਹਾ ਜੀ।
ਹਾਂ
ਹਾਂਜੀ, ਗਾਣਾ ਹੋ ਜੇ।
ਨਾ, ਤੂੰ ਤੇ ਸਾਈ ਫੜਾ ਕੇ ਗਿਆ ਸੀ ਮੈਨੂੰ।
ਉਹ ਆਪਾਂ ਬਾਅਦ ਚ ਕਰ ਲਾਂਗੇ, ਆਨਲਾਈਨ ਹੋ ਜੂ ਸਿਸਟਮ ਜੀ।
ਪੇਮੈਂਟ ਦੋ ਪਹਿਲਾਂ।
ਪੇਮੈਂਟ ਮੈਂ ਗੂਗਲ ਪਲੇ ਤੇ ਕਰ ਦੂੰ ਜੀ।
ਹਾਂ, ਗੂਗਲ ਪਲੇ ਤੇ।
ਹਾਂਜੀ, ਗੁਲਗੁਲ ਪਲੇ, ਗੁਲਗੁਲਾਂ ਤੇ।
ਆਹੋ, ਬੱਦਲਾਂ ਵਿੱਚੋਂ ਮਹਿਕ ਸੁਹਾਵੇ।
ਸੋ ਦੋਸਤੋ, ਅੱਜ ਮੈਡਮ ਥੋੜਾ ਜਿਹਾ ਮੂਡ 'ਚ ਨਹੀਂ ਹੈਗੇ।
ਬਸ।
ਸੋ ਫਸਟ ਵਲੌਗ ਦੇ ਵਿੱਚ, ਆਈ ਮੀਨ ਫਸਟ ਵਲੌਗ ਦੇ ਵਿੱਚ ਵਧੀਆ ਇੰਜੋਇਮੈਂਟ ਹੋਇਆ ਸੀ ਸਾਡਾ। ਸੋ ਗਾਣਾ ਸੁਣਾਇਆ ਸੀ। ਅੱਜ ਮੈਮ ਸੁਣਾ ਦਿਓ ਪਲੀਜ਼, ਰਿਕੁਐਸਟ ਆ ਤੁਹਾਨੂੰ।
ਫੁੱਲਾਂ ਵਿੱਚੋਂ ਮਹਿਕ ਸੁਹਾਵੇ, ਬੱਦਲਾਂ ਵਿੱਚੋਂ ਪਾਣੀ, ਦਿਲ ਦੇ ਅੰਦਰ ਘੁਲ ਮਿਲ ਜਾਂਦੇ ਐਦਾਂ ਹਾਣ ਦੇ ਹਾਣੀ।
ਹਾਂ,
ਦਿਲ ਦੀ ਨਾਜ਼ੁਕ ਟਾਹਣੀ ਉੱਤੇ ਕਰਦੇ ਸਦਾ ਬਸੇਰਾ, ਆ ਜਾਵੇ ਮਿੱਤਰਾ ਦਿਲ ਵਿੱਚ ਲਾ ਲੈ ਡੇਰਾ, ਆ ਜਾਵੇ ਮਿੱਤਰਾ ਦਿਲ ਵਿੱਚ ਲਾ ਲੈ ਡੇਰਾ, ਚੰਨ ਕਬੂਤਰ ਨੇ ਦਿਲ ਵਿੱਚ ਲਾ ਲਿਆ ਡੇਰਾ, ਚੰਨ ਕਬੂਤਰ ਨੇ।
ਵਾਹ ਜੀ ਵਾਹ! ਦੋਸਤੋ, ਹੁਣੇ ਹੁਣੇ ਤੁਸੀਂ ਸੁਣੀ ਆ ਮੈਮ ਦੀ ਆਵਾਜ਼, ਵਾਹ ਕਮਾਲ ਆਵਾਜ਼, ਜਿਨ੍ਹਾਂ ਨੂੰ ਤੁਸੀਂ ਇੰਨਾ ਪਿਆਰ ਸਤਿਕਾਰ ਬਖਸ਼ ਰਹੇ ਹੋ।
ਹਾਏ ਹਾਏ ਹਾਏ, ਪੇਮੈਂਟ ਕੱਢ, ਪੇਮੈਂਟ ਪੇਮੈਂਟ ਕੱਢ, ਪੇਮੈਂਟ ਕੱਢ ਪਹਿਲਾਂ ਪਹਿਲਾਂ ਗਾਣੇ ਦੀ ਪੇਮੈਂਟ ਕੱਢ।
ਹਾਂਜੀ, ਪੇਮੈਂਟ ਹੁਣੇ ਜੀ ਆਪਾਂ ਉਹ ਆਪਾਂ ਗੂਗਲ ਪੇ ਤੇ ਕਰ ਲਈਏ, ਇਹਨਾਂ ਨੂੰ ਪਤਾ ਨਾ ਲੱਗ ਜੇ ਆਪਣਾ ਪੇਮੈਂਟ ਤੇ।
ਹਾਂ, ਹੁਣ ਆਧਾਰ ਤਾਂ ਕਰਦੇ ਨਹੀਂ ਹੁੰਦੇ। ਨਹੀਂ,
ਸੋ ਦੋਸਤੋ, ਹੁਣੇ ਹੁਣੇ ਹਨਾ, ਸੋ ਮਿਹਨਤਾਂ ਦਾ ਜ਼ਰੂਰੀ ਆ ਹਨਾ। ਬਾਕੀ ਕੋਈ ਗੱਲ ਨਹੀਂ, ਆਪਾਂ ਮੈਮ ਨਾਲ ਗੱਲ ਕਰ ਲਾਂਗੇ ਬਾਅਦ ਚ।
ਹੁਣ ਤੁਸੀਂ ਫਿਲਮਾਂ ਵੇਖਿਆ ਕਰੋ ਸਾਡੀਆਂ।
ਹਾਂ, ਸੋ ਦੋਸਤੋ, ਆਪਣਾ YouTube channel ma'am ਦਾ, ਮੈਡਮ ਆਪਣਾ ਕਿਹੜਾ YouTube channel ਜੀ, ਦੱਸ ਦਿਓ ਸਾਰੇ।
ਇੱਕ ਹਰਮਨ ਬਾਠ ਦੇ ਨਾਮ ਤੇ ਆ, ਇੱਕ ਕੀਰਤ ਬਰਾੜ ਦੇ ਨਾਮ ਤੇ ਆ। ਪੇਜ ਹਰਜਿੰਦਰ ਬਾਠ ਤੇ ਹਰਮਨ ਬਾਠ।
ਹਾਂਜੀ, ਸੋ ਦੋਸਤੋ, ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਿਉਂਕਿ ਤੁਹਾਡੀ ਬਦੌਲਤ ਹੀ ਆਪਾਂ ਹਨਾ ਆਪਾਂ ਮਿਹਨਤ ਕਰ ਰਹੇ ਹਾਂ, ਸਟਰਗਲ ਚੱਲ ਰਿਹਾ ਇਹ। ਸੋ ਸਟਰਗਲ ਪੀਰੀਅਡ ਚੱਲ ਰਿਹਾਗਾ, ਬਾਕੀ ਤੁਹਾਡੀ ਸਪੋਰਟ ਦੀ ਲੋੜ ਆ। ਫਿਲਮੀ ਮਹਿਕਮਾ ਹੋ ਗਿਆ, ਜਿੱਦਾਂ ਕਿ ਆਪਾਂ ਸ਼ਾਰਟ ਫਿਲਮਾਂ ਬਣਾਉਂਦੇ ਰਹਿੰਦੇ ਆਂਗੇ, ਤੇ ਫਿਲਮੀ ਟਸਨ ਹੋ ਗਿਆ। ਵੱਧ ਤੋਂ ਵੱਧ ਸਪੋਰਟ ਕਰਿਓ ਵੀਰੇ, ਲਾਈਕ ਸ਼ੇਅਰ ਕਰਿਓ। Thank you so very much ਇੰਨਾ ਪਿਆਰ ਸਤਿਕਾਰ ਦੇਣ ਲਈ। ਰੱਬ ਰਾਖਾ, ਜਿੰਦੇ ਰਹੋ, ਹੱਸਦੇ ਖੇਡਦੇ ਰਹੋ।